ਕੀ ਕਹਿਣਾ ਚਾਹੁੰਦੇ ਹੋ ਇਸ ਕੇਸ ਬਾਰੇ?
ਸਰ, ਮੈਂ ਤਾਂ ਇਹੀ ਕਹਿਣਾ ਵੀ ਪਹਿਲਾਂ ਤਾਂ ਚਲੋ ਪਿੰਡ 'ਚ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਹੈ ਜੀ। ਤੇ ਫਿਰ ਇਹਨਾਂ ਦੇ ਫਾਦਰ ਸਾਹਿਬ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਮਿਸ ਉਹ ਸੀਗੇ, ਮਿਸਿੰਗ ਸੀਗੇ ਘਰ ਤੋਂ। ਤੇ ਚਲੋ ਇਹਨਾਂ ਨੇ ਉਹ ਆ ਰਿਸ਼ਤੇ ਰਿਸ਼ਤੇਦਾਰੀਆਂ 'ਚ ਭੱਜ ਦੌੜ ਕਰੀ, ਪਤਾ ਕਰਿਆ, ਪਰ ਉਹਨਾਂ ਦਾ ਪਤਾ ਨਹੀਂ ਲੱਗਿਆ ਹੈਗਾ। ਅੱਜ ਸਵੇਰੇ ਇਹਨਾਂ ਦੇ ਬ੍ਰਦਰ ਦਾ ਫੋਨ ਆਇਆ ਸੀਗਾ, ਸੁਖਚੈਨ ਸਿੰਘ ਦਾ, ਵੀ ਉਹ ਮੰਡੌਲੀ ਨਹਿਰ ਤੋਂ ਮਿਲੇ ਨੇ।
ਨਹੀਂ, ਕੀ ਝਗੜਾ ਕੀ ਹੈ ਵੈਸੇ ਇਹਦੇ?
ਝਗੜਾ ਤਾਂ ਜੀ ਇਹਨਾਂ ਦਾ ਉਹ ਪਹਿਲਾਂ ਅ, ਅਸਲ 'ਚ ਇਹਦੇ ਫਾਦਰ ਸਾਹਿਬ ਉਹ ਸੀਗੇ ਅ, ਅ, ਪਰੇਸ਼ਾਨ ਸੀਗੇ ਉਹਨਾਂ ਨੂੰ ਇੱਕ ਆਹ ਪਰੇਸ਼ਾਨ ਉਹਨੂੰ ਪੁਲਿਸ ਲੈ ਗਈ ਇੱਕ ਦਿਨ ਚੱਕ ਕੇ ਉੱਥੇ ਥਾਣੇ ਦੇ ਵਿੱਚ। ਉਹ ਉੱਥੇ ਜਿੱਦਣ ਦੇ ਉਹ ਉੱਥੋਂ ਆਏ ਨੇ, ਅ, ਜਿੱਦਣ ਉਹ ਉਹਨਾਂ ਨੂੰ ਕੁੱਟ-ਕੁੱਟ ਕੇ ਨਹਿਰ 'ਚ ਗਿਰਿਆ ਹੋਇਆ ਸੀ।
ਬੰਨਿਆ ਵੀ ਹੋਇਆ ਸੀ ਤੇ ਨਾਲ ਉਹਦਾ ਮੂੰਹ ਦਾ ਦੇਖੋ ਤੁਸੀਂ ਕੀ ਹਾਲ ਕਰਿਆ ਪਿਆ ਜੀ, ਬਿਲਕੁਲ ਪਛਾਣ ਦੇ ਵਿੱਚ ਨਹੀਂ ਆਉਂਦੇ ਜੀ। ਇਹਨਾਂ ਟੌਰਚਰ ਕਰਕੇ ਕੁੱਟ ਕੇ ਉਹਨੂੰ ਬੰਨ੍ਹ ਕੇ ਸਿੱਟਿਆ ਹੋਇਆ ਸੀ।
ਸਰ, ਜਿਹੜੇ ਪਿੰਡ ਦਾ ਮਾਮਲਾ ਸੀ ਦਾ ਹੈ, ਕੀ ਕਹਿਣਾ ਉਹਦੇ ਬਾਰੇ?
ਇੱਕ ਕੰਪਲੇਂਟ ਆਈ ਸੀਗੀ ਨੌਂ ਤਰੀਕ ਨੂੰ ਸਾਡੇ ਕੋਲ ਕਿ ਧਰਮ ਸਿੰਘ ਜਿਹਦੇ ਹਸਬੈਂਡ ਸੀਗੇ, ਉਹਦੇ ਵਾਈਫ ਵੱਲੋਂ ਲਿਖਾਈ ਗਈ ਸੀਗੀ ਲਾਪਤਾ ਨੇ, ਮਤਲਬ ਇੱਕ ਅੱਧੇ ਦਿਨ ਮਿਲ ਨਹੀਂ ਰਹੇ ਸਾਨੂੰ। ਤੇ ਉਹਦੇ ਕਰਕੇ ਫਿਰ ਅਸੀਂ ਪੁਲਿਸ ਪਾਰਟੀ ਲਗਾਈ ਸੀ, ਉਹ ਜਿਹੜੀ ਉਹਦੀ ਭਾਲ ਕਰ ਰਹੇ ਸੀਗੇ। ਅਸੀਂ ਇਹ ਆਪਣੇ ਤੌਰ ਤੇ ਵੀ ਕਰ ਰਹੇ ਸੀ, ਅਸੀਂ ਵੀ ਕਰ ਰਹੇ ਸੀ ਇਹਦੀ ਭਾਲ, ਤੇ ਅੱਜ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ ਤੇ ਇਹ ਨਹਿਰ ਤੇ ਮਿਲੀ ਹੈ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਜਿਹੜੀ ਇਹਨਾਂ ਨੇ ਬਿਆਨ ਲਿਖਾਏ ਨੇ, ਆ ਰਹੇ ਨੇ ਬੰਦੇ ਜਿਹੜੇ ਬਿਆਨ ਲਿਖਾਣਗੇ, ਜੋ ਬਣਦੀ ਕਾਰਵਾਈ ਕਰ, ਜੋ ਜੋ ਇਹ ਨਾਮ ਲਿਖਾਣਗੇ ਉਹ ਵਿੱਚ ਪਾ ਕੇ ਜੋ ਵੀ ਹੋਇਆ ਬਣਦੀ ਕਾਰਵਾਈ ਨਹੀਂ ਕਰ। ਠੀਕ, thank you.